ਇੱਟਾਂ ਕੱਚੀਆਂ ਹੋਣ ਚਾਹੇ ਪੱਕੀਆਂ ਜੀ, ਇੱਟਾਂ ਕੱਚੀਆਂ ਹੋਣ ਚਾਹੇ ਪੱਕੀਆਂ ਜੀ, ਘਰ ਅੰਤ ਨੂੰ ਲੋਕੋ ਤਿਆਰ ਹੁੰਦਾ ਹੈ, ਘਰ ਅੰਤ ਨੂੰ ਲੋਕੋ ਤਿਆਰ ਹੁੰਦਾ ਹੈ। ਵਿਹਲਾ ਹੋ ਕੇ ਕੰਮਾਂ ਧੰਦਿਆਂ ਤੋਂ, ਵਿਹਲਾ ਹੋ ਕੇ ਕੰਮਾਂ ਧੰਦਿਆਂ ਤੋਂ, ਇਕੱਠਾ ਅੰਤ ਨੂੰ ਜਿੱਥੇ ਪਰਿਵਾਰ ਹੁੰਦਾ ਹੈ, ਇਕੱਠਾ ਅੰਤ ਨੂੰ ਜਿੱਥੇ ਪਰਿਵਾਰ ਹੁੰਦਾ ਹੈ। ਚੁੱਲ੍ਹਾ ਚੌਂਕਾ ਘਰ ਦਾ ਇੱਕ ਹੁੰਦਾ, ਚੁੱਲ੍ਹਾ ਚੌਂਕਾ ਘਰ ਦਾ ਇੱਕ ਹੁੰਦਾ, ਜਿੱਥੇ ਖਾਣ ਨੂੰ ਭੋਜਨ ਤਿਆਰ ਹੁੰਦਾ ਹੈ, ਜਿੱਥੇ ਖਾਣ ਨੂੰ ਭੋਜਨ ਤਿਆਰ ਹੁੰਦਾ ਹੈ। ਰਾਜ ਲਹੇੜੀ ਓਏ ਘਰ ਨੇ ਕਹਿਣ ਉਹਨੂੰ, ਰਾਜ ਲਹੇੜੀ ਓਏ ਘਰ ਨੇ ਕਹਿਣ ਉਹਨੂੰ, ਜਿੱਥੇ ਸਾਰਿਆਂ ਵਿੱਚ ਪਿਆਰ ਹੁੰਦਾ ਹੈ, ਜਿੱਥੇ ਸਾਰਿਆਂ ਵਿੱਚ ਪਿਆਰ ਹੁੰਦਾ ਹੈ। ਇੱਟਾਂ ਕੱਚੀਆਂ ਹੋਣ ਚਾਹੇ ਪੱਕੀਆਂ ਜੀ, ਇੱਟਾਂ ਕੱਚੀਆਂ ਹੋਣ ਚਾਹੇ ਪੱਕੀਆਂ ਜੀ, ਘਰ ਅੰਤ ਨੂੰ ਲੋਕੋ ਤਿਆਰ ਹੁੰਦਾ ਹੈ, ਘਰ ਅੰਤ ਨੂੰ ਲੋਕੋ ਤਿਆਰ ਹੁੰਦਾ ਹੈ, ਘਰ ਅੰਤ ਨੂੰ ਲੋਕੋ ਤਿਆਰ ਹੁੰਦਾ ਹੈ।